ਮੈਡਮ, ਮੇਰਾ ਸਵਾਲ ਇਹ ਹੈ ਕਿ ਆਮ ਆਦਮੀ ਪਾਰਟੀ ਜੋ ਇਲਜ਼ਾਮ ਲਾ ਰਹੀ ਹੈ, ਦਿੱਲੀ ਦੇ ਵਿੱਚ ਵਿਧਾਨ ਸਭਾ ਦੇ ਅੰਦਰ ਖੜੇ ਹੋ ਕੇ ਐਮਐਲਏਜ਼ ਨੇ ਕਿਹਾ ਕਿ bjp ਸਾਨੂੰ ਇੱਕ ਤੇ ਖਰੀਦਣ ਦੀ ਕੋਸ਼ਿਸ਼ ਕਰ ਰਹੀ ਹੈ, ਲਾਲਚ ਦੇ ਰਹੀ ਹੈ, ਪਲੱਸ ਨਾਲ ਧਮਕੀ ਵੀ ਹੈ ਕਿ ਰਾਸ਼ਟਰਪਤੀ ਰਾਜ ਲੱਗ ਜਾਏਗਾ।
ਦੇਖੋ ਜੀ, ਇਹ ਸਰਾਸਰ ਇੱਕ ਝੂਠਾ ਇਲਜ਼ਾਮ ਹੈ, ਜਦੋਂ ਕਿ ਸਭ ਨੂੰ ਪਤਾ ਹੈ ਔਰ ਸਾਰਿਆਂ ਦੇ ਸਾਹਮਣੇ ਇਹ ਗੱਲ ਹਾਜ਼ਰ ਹੈ ਕਿ ਰਿਪੀਟਡਲੀ ਕੇਜਰੀਵਾਲ ਸਾਹਿਬ ਨੂੰ ਈਡੀ ਦੇ ਸਮਨਸ ਜਿਹੜੇ ਸਨ ਉਹ ਜਾਰੀ ਕੀਤੇ ਗਏ ਔਰ ਬਕਾਇਦਾ ਤੌਰ ਤੇ ਇੱਕ ਪ੍ਰੋਸੀਜਰ ਫੋਲੋ ਕੀਤਾ ਗਿਆ। ਹਰ ਵਾਰੀ ਹੀ ਜਾਂ ਤੇ ਉਹ ਪੰਜਾਬ 'ਚ ਆ ਜਾਂਦੇ ਸਨ, ਉਪਾਸਨਾ ਕੇਂਦਰ ਚਲੇ ਜਾਂਦੇ ਸਨ ਜਾਂ ਕੋਈ ਉਹ ਬਹਾਨਾ ਲਾ ਦਿੰਦੇ ਸਨ। ਉਹਨਾਂ ਨੇ ਹਰ ਵਾਰੀ ਹੀ ਈਡੀ ਦੇ ਸਮਨਸ ਨੂੰ ਇਗਨੋਰ ਕੀਤਾ। ਅਖੀਰ ਦੇ ਵਿੱਚ ਈਡੀ ਜਿਹੜੀ ਸੀ, ਉਹਨਾਂ ਦੇ ਘਰ ਉਹਨਾਂ ਨੇ ਛਾਪਾ ਮਾਰਿਆ ਔਰ 2 ਘੰਟੇ ਦੀ ਇੰਟਰੋਗੇਸ਼ਨ ਤੋਂ ਬਾਅਦ ਉਹਨਾਂ ਨੂੰ ਅਰੈਸਟ ਕਰਕੇ ਲੈ ਕੇ ਗਈ। ਉਹ ਬਕਾਇਦਾ ਤੌਰ ਤੇ ਕੋਰਟ 'ਚ ਗਏ, ਕੋਰਟ ਨੇ ਉਹਨਾਂ ਨੂੰ ਰਿਲੀਫ ਨਹੀਂ ਦਿੱਤਾ। ਬਾਕੀ ਜਦੋਂ ਆਪ ਕਹਿੰਦੀ ਹੈ ਕਿ ਅਸੀਂ bjp ਵਾਲੇ ਉਹਨਾਂ ਦੇ ਐਮਐਲਏਜ਼ ਨੂੰ ਕੋਈ ਖਰੀਦਣਾ ਚਾਹੁੰਦੇ ਆ ਜਾਂ ਅਸੀਂ ਉਹਨਾਂ ਨੂੰ ਕੋਈ ਦਬਾਅ ਪਾ ਰਹੇ ਆ, ਤੇ ਇਹ ਗੱਲ ਬਿਲਕੁਲ ਪੋਲੀਟੀਕਲੀ ਮੋਟੀਵੇਟਿਡ ਲੱਗਦੀ ਹੈ, ਕਿਉਂਕਿ ਆਪ ਖੁਦ ਘਬਰਾ ਚੁੱਕੀ ਹੈ ਇਸ ਵੇਲੇ। ਦੇਖੋ, ਜਦੋਂ ਕੋਈ ਵੀ ਪੋਲੀਟੀਕਲ ਪਾਰਟੀ ਜਦੋਂ ਸੈਬੋਟਾਜ ਹੁੰਦੀ ਹੈ, ਸਿੰਕ ਕਰਦੀ ਹੈ, ਤੇ ਉਹ ਇਹੀ ਹੁੰਦਾ ਹੈ। ਤੁਸੀਂ ਦੇਖੋ ਕਿ ਅਸੀਂ ਕਿਸੇ ਦੀ ਬਾਂਹ ਮਰੋੜ ਕੇ ਤੇ ਨਹੀਂ ਕਿਸੇ ਨੂੰ ਲੈ ਕੇ ਆ ਰਹੇ। ਐਮਐਲਏ ਸਾਹਿਬ ਜਿਹੜੇ ਜਲੰਧਰ ਤੋਂ ਸਾਡੀ ਪਾਰਟੀ ਨੂੰ ਉਹਨਾਂ ਨੇ ਜੁਆਇਨ ਕੀਤਾ ਹੈ, ਉਹਨਾਂ ਨੇ ਖੁਦ ਕਿਹਾ ਹੈ ਕਿ 11 ਐਮਐਲਏਜ਼ ਨੂੰ ਇੱਕ ਕੋਠੀ ਵਿੱਚ ਬਿਠਾਇਆ ਗਿਆ ਔਰ ਕਿਹਾ ਗਿਆ ਆਪ ਦੇ ਚੀਫ ਮਿਨਿਸਟਰ ਔਰ ਦੂਜਿਆਂ ਨੇ ਕਿ ਤੁਸੀਂ ਡੀਜੀਪੀ ਨੂੰ ਜਾ ਕੇ ਸਟੇਟਮੈਂਟ ਦਿਓਗੇ ਕਿ bjp ਤੁਹਾਨੂੰ ਖਰੀਦਣਾ ਚਾਹੁੰਦੀ ਹੈ। ਸੋ ਇਹ ਖੁਦ ਹੀ ਇਹੋ ਜਿਹੀਆਂ ਗੱਲਾਂ ਔਰ ਨਫੇਰੀਅਸ ਐਕਟੀਵਿਟੀਜ਼ ਦੇ ਵਿੱਚ ਇੰਡਲਜ ਕਰਦੇ ਨੇ ਔਰ ਮੇਰਾ ਖਿਆਲ ਇਹ ਬੁਖਲਾ ਗਏ ਨੇ ਔਰ ਇਸ ਕਰਕੇ ਇਹੋ ਜਿਹੀਆਂ ਝੂਠੀਆਂ ਐਲੀਗੇਸ਼ਨਸ ਲਾ ਰਹੇ ਨੇ।
ਠੀਕ ਹੈ।